ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੂਰੀ ਝੋਟੀ ਦਿਖਾਉਣੀ ਆ, ਪਲੂਣ ਪਹਿਲਾ ਸੂਆ ਸੂਰੀ ਆ। ਰੇਟ ਡਿਟੇਲ ਬਾਈ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਨਾਮ ਹੀ ਅਮਨਪ੍ਰੀਤ ਸਿੰਘ, ਪਿੰਡ ਹਿੰਮਤਪੁਰਾ ਜੀ, ਤਹਿਸੀਲ ਨਿਹਾਲ ਸਿੰਘ ਦਾ, ਜ਼ਿਲ੍ਹਾ ਮੋਗਾ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
ਪਚਾਸੀ ਦੋ ਸੌ ਅੱਸੀ ਇਕਾਨਵੇਂ ਇੱਕ ਸੌ ਉਨਾਹਠ ਜੀ।
ਪਚਾਸੀ ਦੋ ਸੌ ਅੱਸੀ
ਇਕਾਨਵੇਂ ਇੱਕ ਸੌ ਉਨਾਹਠ ਜੀ।
ਇਕਾਨਵੇਂ ਇੱਕ ਸੌ ਉਨਾਹਠ।
ਹਾਂਜੀ।
ਜਿਹੜੀ ਅੱਜ ਆਪਾਂ ਬੂਰੀ ਝੋਟੀ ਵਿਕਾਊ ਕਰੀ ਆ, ਕਿਆ ਇੱਕ ਦਿਨ ਪਿਆ ਸੂਣ ਦੇ ਵਿੱਚ?
ਇਹਦੇ ਵੀਰੇ ਸੱਤ ਦਿਨ ਰਹਿੰਦੇ ਇਹ ਸੂਣ ਨੂੰ।
ਠੀਕ ਹੈ, ਇੱਕ ਹਫਤਾ ਅੱਜ ਇਹਦਾ ਸੂਣ ਦੇ ਵਿੱਚ ਬਾਕੀ ਪਿਆ ਹੈਗਾ।
ਹਾਂ।
ਇਹ ਆਪਣੀ ਘਰ ਦੀ ਜੰਪਲ ਹੀ ਆ।
ਹਾਂਜੀ, ਘਰ ਦੀ ਜੰਮ
ਠੀਕ ਹੈ, ਇਹਦੀ ਮਾਂ ਦਾ ਕੀ ਰਿਕਾਰਡ ਸੀ?
ਮਾਂ ਦਾ ਅਠਾਰਾਂ ਪਲੱਸ ਆ ਵੀ, ਆਪਣੇ ਇਹਦੇ ਵੀਡੀਓ ਵੀ ਪਈ ਆ ਤੁਹਾਡੇ ਚੈਨਲ ਤੇ।
ਹਾਂ, ਮੈਂ ਵੀਡੀਓ ਕਵਰ ਕਰਕੇ ਦੋ ਸਾਲ ਪਹਿਲਾਂ ਹਨਾ।
ਹਾਂ, ਤੁਸੀਂ ਕਰੀ ਸੀਗੀ। ਹਾਂ।
ਠੀਕ ਆ, ਵੀਡੀਓ ਸ਼ਾਇਦ ਚੈਨਲ ਦੇ ਵਿੱਚ ਹੀ ਹੈਗਾ ਥੱਲੇ, ਪਰ ਲੱਭਣੀ ਪਊਗੀ। ਤੇ ਉਹਦੀ ਧੀ ਆ ਗਈ ਹਨਾ।
ਹਾਂਜੀ।
ਆਪਾਂ ਗੱਭਣ ਦੀ ਵੀਡੀਓ ਪਾਈ ਸੀ ਉਹਦੀ ਹਨਾ।
ਗੱਭਣ ਦੀ ਵੀਡੀਓ ਪਾਈ ਸੀ, ਨਾਲ ਇਹ ਬੂਰੀ ਵਿਕੀ ਵੀ ਸੀਗੀ।
ਅੱਛਾ, ਕੱਟੀ ਇਹ ਕਾਲੀ ਮਹਿ ਤੋਂ ਪੈਦਾ ਹੋਈ ਵੀ ਆ।
ਹਾਂ, ਕਾਲੀ ਮਾਈ ਤੋਂ ਪੈਦਾ ਹੋਈ।
ਠੀਕ ਆ, ਅਠਾਰਾਂ ਕਿੱਲੋ ਵਾਲੀ ਮਹਿ ਦੀ ਹੈਗੀ ਧੀ ਇਹ।
ਹਾਂ।
ਇਹ ਆਪ ਤਾਂ ਨਹੀਂ ਪਤਾ ਕਿਹੜੇ ਸੀਮਨ ਵਗੈਰਾ ਦੀ ਆ।
ਨਹੀਂ, ਉਹ ਆਪ ਨਹੀਂ ਪਤਾ ਜੀ ਆਪਣੇ।
ਅੱਛਾ, ਮੱਝ ਲੈ ਕੇ ਆਏ ਸੀ ਗੱਭਣ, ਸੂਆ ਦੁੱਧ ਘਰੇ ਪੀ ਲਿਆ, ਮੱਝ ਅੱਗੇ ਸੇਲ ਕਰਤੀ। ਸਤਾਰਾਂ ਅਠਾਰਾਂ ਕਿਲੋ ਮੈਂ ਥੱਲੇ ਦੁੱਧ ਚੋਲਿਆ ਆਪਾਂ।
ਅਠਾਰਾਂ ਕਿਲੋ ਪਲੱਸ ਚ ਹੋਇਆ ਸੀ।
ਤੇ ਅੱਜ ਦਿਨ ਹਫਤਾ ਬਾਕੀ ਆ, ਕੋਈ ਭਾਰ ਭੂਰ ਵਾਲੀ ਸ਼ਿਕਾਇਤ ਤਾਂ ਨਹੀਂ ਕੋਈ?
ਹਾਂ, ਇੱਕ ਹਫ਼ਤਾ ਪੂਰਾ ਪਿਆ। ਨਾ, ਉਹਦੀ ਆਪਣੀ ਫੁੱਲ ਗਾਰੰਟੀ ਹੋਊਗੀ ਭਾਰ ਦੀ।
ਜੀ। ਤੇ ਸੀਮਨ ਕਿਹੜਾ ਲੱਗਿਆ ਹੁਣ?
ਇਹਦੇ ਸੀਮਨ ਦਾ ਨਹੀਂ ਪਤਾ ਜੀ, ਨਾਰਮਲ ਟੀਕਾ ਲਵਾਇਆ ਹੋਇਆ ਇਹਦਾ।
ਅੱਛਾ, ਮੋਹਰਾ ਦਾ ਕਾਲਾ ਹੀ ਲਵਾਤਾ।
ਹਾਂ।
ਠੀਕ ਹੈ, ਕਹਿੰਦਾ ਬਾਬੂ ਡਾਕਟਰ ਕਹਿੰਦਾ ਵੀ ਚੰਗਾ ਟੀਕਾ ਭਰ ਦੇ ਵਧੀਆ।
ਹਾਂ, ਚੰਗਾ ਟੀਕਾ ਭਰਿਆ।
ਜੀ। ਤੇ ਅੰਦਾਜ਼ਾ ਇਹ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਪਲੂਨ ਆਈ, ਪਲੂਨ ਦਾ ਹੁਣ ਕੋਈ ਕਹਿ ਨਹੀਂ ਸਕਦੇ, ਮਾਂ ਹੈ ਤੇ ਹੇਠ ਤਾਂ ਬਹੁਤ ਸੀ ਦੁੱਧ, ਹੁਣ ਝੋਟੀ ਦਾ ਕੀ ਕਹਿ ਸਕਦੇ ਨੇ।
ਬਾਕੀ ਪਤਾ ਨਹੀਂ ਕਿਹੜੇ ਸਾਹਣ ਦੀ ਆ।
ਹਾਂ।
ਕਹਿੰਦਾ ਬਾ ਦਸ ਗਿਆਰਾਂ ਕਿੱਲੋ ਵਾਲੀ ਤਾਂ ਨਿਕਲੀ ਜਾਊ ਅੰਦਾਜ਼ਾ ਜੇ ਇੰਨਾ ਕੁ।
ਨਹੀਂ, ਜ਼ਿਆਦਾ ਦਊਗੀ ਝੋਟੀ, ਪਲੀ ਵੀ ਇਹ ਦੋ ਦੰਦ ਹੈ ਝੋਟੀ, ਦੋ ਦੰਦ ਹੀ ਹੈ ਝੋਟੀ।
ਅੱਛਾ, ਮੂੰਹੋਂ ਦੋ ਦੰਦ ਆ ਹਨਾ। ਕਹਿੰਦਾ ਬਾ ਵੀ ਬਾਰਾਂ ਬੂਰਾ ਦੇ ਐਸਟੀਮੇਟ ਵਾਲੀ ਹੈਗੀ ਆ।
ਹਾਂ, ਬਾਰਾਂ ਪਲੱਸ ਹੀ ਦਊਗੀ।
ਮੁੱਲ ਕੀ ਰੱਖਿਆ ਇਹਦਾ?
ਮੁੱਲ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਕਰਦੇ
ਮਾਨਤਾਨ ਹੋ ਜਾਊਗਾ ਮੌਕੇ ਤੇ।
ਬਸ ਉਹ ਤਾਂ ਦੇਣ ਲੈਣ ਵਾਲੇ ਆ, ਮਾੜਾ ਮੋਟਾ ਜ਼ਰੂਰ ਕਰਾਂਗੇ।
ਤੋਰੀ ਇਹਨੂੰ। ਸੋ ਪਰ ਫੇਸ ਬਿਊਟੀ ਵਗੈਰਾ ਦੇਖੋ ਕੱਟੀ ਦੀ।
ਠੰਡੀ ਸੀਲ ਬਹੁਤ ਆਈ, ਦੋ ਦੰਦ ਆਈ ਹਜੇ ਮੂੰਹ, ਜੇ ਮਰਜ਼ੀ ਮੂੰਹ ਪੱਟ ਲਓ, ਹੱਥ ਪਾ ਲਓ, ਇਹਦਾ ਕੋਈ ਦਿੱਕਤ ਨਹੀਂ।
ਸੋ ਆਹ ਦੇਖੋ ਦੋ ਦੰਦ ਆ, ਚੌਗੇ ਦੰਦ ਹਜੇ ਨੇ ਤੋੜੇ ਨਹੀਂ। ਇੱਕ ਪੰਦਰਾਂ ਇਹਦੀ ਕੀਮਤ ਆ। ਇਧਰੋਂ ਲੈ ਜੀ ਪਰ ਇਹਨੂੰ। ਤੇ ਮਾਨਤਾਨ ਵਿੱਚੋਂ ਵੀ ਕਰ ਦੋ। ਸਿੰਗੀ ਸੁੰਗੀ ਬੜੀ ਸੋਹਣੀ ਆ ਤੇ ਸੁਨੱਖਾਪਣ ਬਹੁਤ ਆ ਕੱਟੀ ਦੇ। ਸੋ ਲੇਵਾ ਵਗੈਰਾ ਦੇਖੋ, ਹਜੇ ਇੱਕ ਹਫਤਾ ਇਹਦਾ ਅੱਜ ਸੂਣ ਦੇ ਵਿੱਚ ਬਾਕੀ ਪਿਆ ਹੈਗਾ ਹਨਾ। ਤੇ ਸੋਹਣੀ ਸਾਫ ਸੁਥਰੀ ਪਲੂਣ ਪਹਿਲਾ ਸੂਆ ਸੂ ਰਹੀ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਮੋਬਾਈਲ ਨੰਬਰ ਬੋਲ ਜੀ ਵੀਰ ਆਪਣਾ।
ਪਚਾਸੀ ਦੋ ਸੌ ਅੱਸੀ ਇਕਾਨਵੇਂ ਇੱਕ ਸੌ ਉਨਾਹਠ।
ਪਚਾਸੀ ਦੋ ਸੌ ਅੱਸੀ
ਇਕਾਨਵੇਂ ਇੱਕ ਸੌ ਉਨਾਹਠ।
ਇਕਾਨਵੇਂ ਇੱਕ ਸੌ ਉਨਾਹਠ। ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।